ਹਾਂਜੀ ਬਾਬਿਓ, ਕੀ ਹਾਲ ਚਾਲ ਜੀ ਮੇਰੇ ਸਾਰੇ ਵੀਰਾਂ ਦਾ, ਠੀਕ ਠਾਕ ਹੋ? ਚਲੋ ਜੀ, ਕਰਦੇ ਹਾਂ ਵਲੋਗ ਦੀ ਸਟਾਰਟਿੰਗ ਇੰਡੀਆ ਤੋਂ। ਦਿਖਾਉਂਦੇ ਆ ਤੁਹਾਨੂੰ ਇੱਥੇ ਦੇ ਸੰਦ ਸਮਾਨ। ਸ਼ਟਰ ਚੱਕ ਲਈਏ ਇੱਕ ਮਿੰਟ। ਲਓ ਮੇਰੇ ਵੀਰੋ, ਸ਼ਟਰ ਲਿਆ ਖੋਲ। ਇੱਧਰ ਝੋਟਿਆਂ ਦੇ ਬਹੁਤ ਘੱਟਾ ਪਿਆ ਹੈ ਉੱਪਰ, ਕਰੋ ਜੀ ਚੈੱਕ। ਨਹੀਂ ਮਿੱਟੀ ਉਧਰ ਯਾਮਾ ਵੀ ਸਾਰਾ ਲਿਬੜਿਆ ਪਿਆ ਆ, ਦੇਖੋ ਯਾਮੇ ਦੇ ਸਲੈਂਸਰ ਤੇ ਘਰ ਵੀ ਪਾਲਿਆ ਕਿਸੇ ਚੀਜ਼ ਨੇ। ਬਾਕੀ ਬਾਹਰ ਕੱਢ ਕੇ ਹੁਣ ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਇਹਨਾਂ ਦਾ ਸ਼ੌਂਕ। ਇੱਕ ਝੋਟਾ ਖੜਾ ਢੱਕਿਆ ਇੱਥੇ ਆਪਣਾ। ਬਾਕੀ ਘਰਦਿਆਂ ਨੇ ਸਮਾਨ ਵੀ ਉੱਤੇ ਰੱਖਤਾ ਵਾ ਵਾ। ਕਰਾਉਂਦੇ ਆ ਤੁਹਾਨੂੰ ਸ਼ੌਂਕ ਬਾਹਰ ਕੱਢ ਕੇ ਇਹਨਾਂ ਨੂੰ। ਹਾਂਜੀ, ਕਰੋ ਜੀ ਚੈੱਕ ਵੀਰਿਓ, ਦੋਨੋਂ ਝੋਟੇ ਕੱਢ ਲਏ ਬਾਹਰ। ਹੁਣ ਉਹਨਾਂ ਨੂੰ ਧੋਨੇ ਆ ਤੇ ਬੈਟਰੀਆਂ ਚਾਰਜ ਕਰਦੇ ਇਹਨਾਂ ਦੀਆਂ। ਜੰਮ ਤੇ ਹੋ ਜਾਣਾ ਇਦਾਂ ਹੀ ਸਟਾਰਟ, ਪਰ ਬੁਲਟ ਬੈਟਰੀ ਤੋਂ ਬਿਨਾਂ ਨਹੀਂ ਸਟਾਰਟ ਹੁੰਦਾ, ਬੈਟਰੀ ਡਾਊਨ ਹੋ ਗਈ ਹੋਣੀ। ਕਰਦੇ ਆ ਧੋ ਧੂ ਕੇ ਕੱਢਦੇ ਆ ਫਿਰ ਬਾਹਰ। ਲੋ ਬਾਬਿਓ, ਯਾਰ ਹੋਰਾਂ ਨੇ ਆਪਣੀ ਲੂਨਾ ਕੱਢ ਲਈ ਹੈ ਹੁਣ। ਉਹ ਯਾਰ ਹੋਰੀ ਘੁੰਮ ਕੇ ਆਣਗੇ। ਦੇਖੋ ਬਾਬਿਓ, ਕਣਕ ਲੱਗ ਗਈ ਹੈ ਓਦਾਂ ਸਾਰੇ ਬੰਨੇ, ਕਣਕਾਂ ਨੂੰ ਪਾਣੀ ਪੂਣੀ ਲੱਗ ਗਿਆ ਏ ਤੇ ਯਾਰ ਹੋਰੀ ਜਾਣਗੇ ਘੁੰਮਣ। ਸ਼ਹਿਰ ਚੱਲਿਆ, ਇੱਕ ਤੇ ਲੈ ਕੇ ਆਣੀ ਕਬੂਤਰਾਂ ਦੀ ਦਵਾਈ ਥੋੜੀ ਜਿਹੀ, ਇੱਕ ਬੱਚਾ ਹੋਇਆ ਢਿੱਲਾ, ਤੇ ਦੂਜਾ ਕੁਝ ਖਾ ਪੀ ਕੇ ਆਨੇ ਆ ਤੇ ਲੂਨਾ 'ਚ ਪਵਾਉਣਾ ਤੇਲ। ਤੇਲ ਵੀ ਦੇਖ ਲਓ ਖਤਮ ਹੋਣ ਵਾਲਾ ਆ। ਚਲੋ ਮਿਲਦੇ ਆ ਅੱਗੇ, ਕੰਟੀਨਿਊ ਕਰਦੇ ਤੁਹਾਡੇ ਨਾਲ। ਲਓ ਬਈ ਮੇਰੇ ਵੀਰੋ, ਕਹਿੰਦੇ ਕਿੱਥੇ ਪਹੁੰਚ ਗਏ?
ਕਹਿੰਦੇ ਬੇਗੋਵਾਲ ਪਹੁੰਚ ਗਏ।
ਬੇਗੋਵਾਲ ਪਹੁੰਚ ਗਏ, ਬੇਗੋਵਾਲ। ਕਰੋ ਚੈੱਕ ਟ੍ਰੈਫਿਕ ਮੇਰੇ ਵੀਰੋ।
ਓ ਰੋਕੋ ਰੋਕੋ ਰੋਕੋ।
ਲੋ ਜੀ, ਦਵਾਈ ਤਾਂ ਲੈ ਲਈ ਹੈ ਕਬੂਤਰ ਵਾਲੀ, ਹੁਣ ਜਾਣੇ ਕੁਛ ਪੇਟ ਪੂਜਾ। ਲੋ ਜੀ ਬਾਬੇ, ਯਾਰ ਹੋਰੀ ਆ ਗਏ ਘਰ, ਕਰਦੇ ਆ ਵਲੌਗ ਦੀ ਐਂਡਿੰਗ। Okay report.